kapurthala ਦੇ ਪਿੰਡ ਅਲੋਦੀਪੁਰ ਦੇ ਵਿੱਚ ਪ੍ਰਸ਼ਾਸਨ ਅਤੇ ਪਿੰਡ ਦੀ ਪੰਚਾਇਤ ਸਮੇਤ ਲੋਕ ਉਸ ਵੇਲੇ ਆਹਮੋ ਸਾਹਮਣੇ ਹੋ ਗਏ ਨੇ, ਜਦੋਂ ਸ਼ਹਿਰੀ ਖੇਤਰ ਤੋਂ ਕੂੜਾ ਚੁੱਕ ਕੇ ਪਿੰਡ ਦੀ ਪੰਚਾਇਤੀ ਜ਼ਮੀਨ ਤੇ ਸੁੱਟਣ ਦੀ ਪ੍ਰਕਿਰਿਆ ਸ਼ੁਰੂ ਕੀਤੀ। ਇਸ ਮੌਕੇ ਤੇ ਪ੍ਰਸ਼ਾਸਨ ਨੂੰ ਲੋਕਾਂ ਦੇ ਵਿਰੋਧ ਅੱਗੇ ਝੁਕਣਾ ਪਿਆ ਹੈ ਅਤੇ ਉੱਥੋਂ ਖਾਲੀ ਹੱਥ ਵਾਪਸ ਪਰਤਣਾ ਪਿਆ ਹੈ। ਮਾਮਲੇ ਅਨੁਸਾਰ kapurthala ਨਗਰ ਨਿਗਮ, ਜੋ ਕਿ ਲੰਮੇ ਸਮੇਂ ਤੋਂ ਕੂੜੇ ਦੇ ਡੰਪਿੰਗ ਦੀ ਸਮੱਸਿਆ ਦੇ ਨਾਲ ਜੂਝ ਰਹੀ ਹੈ, ਤੇ ਇਸ ਲਈ ਪਿੰਡ ਅਲੋਦੀਪੁਰ ਦੀ ਇੱਕ ਪੰਚਾਇਤੀ ਜ਼ਮੀਨ ਦੀ ਪਛਾਣ ਕੀਤੀ, ਜਿਸ ਤੇ ਜ਼ਿਲ੍ਹਾ ਪ੍ਰਸ਼ਾਸਨ ਨੇ ਕਾਰਵਾਈ ਦਾ ਹੁਕਮ ਦਿੰਦੇ ਹੋਏ ਪ੍ਰਸ਼ਾਸਨਿਕ ਸਟਾਫ ਦੇ ਨਾਲ ਪਿੰਡ ਅਲੋਦੀਪੁਰ ਦੇ ਵਿੱਚ ਪ੍ਰਕਿਰਿਆ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ ਤੇ ਜਿਵੇਂ ਹੀ ਆਮ ਲੋਕਾਂ ਨੂੰ ਇਸ ਗੱਲ ਦੀ ਜਾਣਕਾਰੀ ਮਿਲੀ ਤਾਂ ਉਹਨਾਂ ਨੇ ਸਖਤ ਵਿਰੋਧ ਕੀਤਾ।
ਹਾਂਜੀ ਸਰ, ਕੀ ਤੁਹਾਡਾ ਨਾਂ ਔਰ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਜਤਿੰਦਰ ਸਿੰਘ ਹੈ, ਪਿੰਡ ਲੋਧੀਪੁਰ ਹੈ ਜੀ।
ਸਮੁੱਚਾ ਪਿੰਡ ਜਿਹੜਾ ਇਹ ਰੋਸ ਪ੍ਰਦਰਸ਼ਨ ਕਰ ਰਿਹਾ, ਕਿਸ ਮਕਸਦ ਲਈ ਰੋਸ ਪ੍ਰਦਰਸ਼ਨ ਕਰ ਰਿਹਾ ਜੀ?
ਇਹ ਕਪੂਰਥਲੇ ਸ਼ਹਿਰ ਦਾ ਸਾਰਾ ਕੂੜਾ ਇੱਥੇ ਨਾ ਇਕੱਠਾ ਕਰਕੇ ਤੇ ਇਸ ਪਿੰਡ ਦੀ ਜ਼ਮੀਨ ਦੇ ਉੱਤੇ ਸੁੱਟਣਾ ਚਾਹੁੰਦੇ ਆ। ਇਹਦੇ ਲਾਗੇ ਲਾਗੇ ਰਿਹਾਇਸ਼ ਆ ਸਾਰੀ, ਉਹਦੇ ਕਾਰਨ ਫਿਰ ਸਾਰੀਆਂ ਬਿਮਾਰੀਆਂ ਲਾਗੇ ਲਾਗੇ ਖਿਲਰੂਗੀਆਂ ਤੇ ਸਾਰਿਆਂ ਦਾ ਰਹਿਣਾ ਔਖਾ ਹੋ ਜਾਏਗਾ।
ਹਾਂ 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 ਠੀਕ ਹੈ ਜੀ।
ਇਸ ਕਰਕੇ ਸਾਰੇ ਪਿੰਡ ਦਾ ਸੰਘਰਸ਼ ਆ, ਇੱਕ ਥਾਂ ਤੇ ਧਰਨਾ ਲਾਇਆ ਵਾ ਕਿ ਨਹੀਂ ਹੋਣ ਦੇਣਾ।
ਮਤਲਬ ਪੰਚਾਇਤ ਵੱਲੋਂ ਕੋਈ ਇਸ ਮਕਸਦ ਲਈ ਮਤਾ ਪਾਇਆ ਗਿਆ? ਕੋਈ
ਨਹੀਂ, ਕੋਈ ਮਤਾ ਨਹੀਂ ਪਾਇਆ, ਕੋਈ ਕਿਸੇ ਦੇ ਨਾਲ ਕੋਈ ਗੱਲਬਾਤ ਨਹੀਂ ਹੋਈ ਇਸ 'ਚ।
ਸਮੁੱਚਾ ਪਿੰਡ ਇਸ ਚੀਜ਼ ਦਾ ਵਿ- ਅਹ ਵਿਰੋਧ ਕਰ ਰਿਹਾ ਹੈ।
ਵਿਰੋਧ ਕਰ ਰਿਹਾ ਜੀ, ਵਿਰੋਧ ਕਰ ਰਿਹਾ।
ਕੀ ਤੁਹਾਡਾ ਨਾਂ ਔਰ ਕਿਹੜਾ ਪਿੰਡ ਹੈ ਜੀ?
ਮਹਿੰਦਰ ਸਿੰਘ, ਅਹ ਪਿੰਡ ਲੋਧੀਪੁਰ।
ਨਿਗਾਹ ਇੱਧਰ।
ਹਾਂਜੀ।
ਅਹ ਕਿਸ ਕਾਰਨ ਹੈ ਤੁਸੀਂ ਅੱਜ ਪ੍ਰ- ਅਹ ਰੋਸ ਪ੍ਰਦਰਸ਼ਨ ਕਰ ਰਹੇ ਹੋ?
ਇਸ ਕਾਰਨ ਜੀ ਇਹ ਸਰਕਾਰ ਜਿਹੜੀ ਆ ਇਹ ਧੱਕਾਸ਼ਾਹੀ ਕਰ ਰਹੀ ਆ। ਨਿਸ਼ਾਨਦੇਹੀ ਵਾਸਤੇ ਬਿਨਾਂ ਮਤੇ ਪਾਏ, ਬਿਨਾਂ ਕਿਸੇ ਗੱਲ ਤੋਂ ਇਹਨਾਂ ਬੰਦੇ ਭੇਜੇ ਆ ਤੇ ਉਹ ਨਿਸ਼ਾਨਦੇਹੀ ਕਰਨਾ ਆ। ਪਿੰਡ ਨਹੀਂ ਉਹਨਾਂ ਨਾਲ ਸਹਿਮਤ ਇਸ ਚੀਜ਼ ਨਾਲ, ਤੇ ਸਾਰਾ ਪਿੰਡ ਖਿਲਾਫ ਆ।
ਸਾਰਾ ਪਿੰਡ ਖਿਲਾਫ ਹੈ ਇਸ ਚੀਜ਼ ਦੇ।
ਇਸ ਕਰਕੇ ਅਸੀਂ ਇਹਦਾ ਬਹਿਸ਼ਕਾਰ ਕਰਦੇ ਹਾਂ।
ਪ੍ਰਸ਼ਾਸਨ ਕਿਸ ਮਕਸਦ ਲਈ ਨਿਸ਼ਾਨਦੇਹੀ ਕਰਨੀ ਚਾਹੁੰਦਾ?
ਇਹ ਕੂੜੇ ਵਾਸਤੇ, ਜਿਹੜਾ ਸ਼ਹਿਰ ਦਾ ਗੰਦਾ ਕੂੜਾ ਸੁੱਟਣ ਵਾਸਤੇ, ਇੱਥੇ ਬਿਮਾਰੀਆਂ ਦਾ ਘਰ, ਮੱਖੀਆਂ ਦਾ ਉਹ ਥਾਂ ਬਣ ਜਾਣਾ ਤੇ ਜੀਣਾ ਜੀਣਾ ਜਿਹੜਾ ਉਹ ਮੁਸ਼ਕਲ ਹੋ ਜਾਣਾ।
ਇਹਦੇ ਲਾਗੇ ਲਾਗੇ ਘਰ ਬਣੇ ਹੋਏ ਆ,
ਇਸ ਕਰਕੇ ਜਨਤਾ ਇਹਨਾਂ ਦੇ ਖਿਲਾਫ।
ਇਸ ਜਗ੍ਹਾ ਦੇ ਲਾਗੇ ਲਾਗੇ ਰਿਹਾਇਸ਼ ਆ ਸਾਰੀ।
ਮੰਨ ਲਓ ਤੁਹਾਡਾ ਕਹਿਣ ਦਾ ਭਾਵ ਆ ਵੀ ਸਮੁੱਚੇ ਸ਼ਹਿਰ ਦਾ ਜਿਹੜਾ ਕੂੜਾ ਕਰਕਟ ਆ ਤੁਹਾਡੇ ਪਿੰਡ ਦੇ ਵਿੱਚ, ਇੱਥੇ ਕੂੜਾ dump ਪ੍ਰਸ਼ਾਸਨ ਬਣਾਉਣਾ ਚਾਹੁੰਦਾ।
ਪਿੰਡ dump ਕਰਨ, ਹਾਂਜੀ, ਪ੍ਰਸ਼ਾਸਨ ਬਣਾਉਣ ਚਾਹੁੰਦਾ, ਪਰ ਉਹ ਅਸੀਂ ਨਹੀਂ ਇਹਦੇ ਖਿਲਾਫ ਆ, ਬਿਲਕੁਲ ਨਹੀਂ ਬਣਾਉਣ ਦਿਆਂਗੇ, ਚਾਹੇ ਕਿੱਥੋਂ ਤੱਕ ਵੀ ਸਾਨੂੰ ਜਾਣਾ ਪਵੇ।
ਠੀਕ ਹੈ ਜੀ। ਅੱਜ ਮੈਂ ਮੌਕੇ ਤੇ ਕੋਈ ਸਰਕਾਰੀ ਅਧ- ਅ- ਅਧਿਕਾਰੀ ਆਏ ਸੀਗੇ, ਉਹ ਕੀ ਉਹਨਾਂ ਨੇ ਵਿਸ਼ਵਾਸ ਦਵਾਇਆ ਤੁਹਾਨੂੰ?
ਹਾਂਜੀ, ਉਹ ਉਹਨਾਂ ਨੂੰ ਕਿਹਾ ਵੀ ਨਹੀਂ, ਅਸੀਂ ਨਹੀਂ ਬਣਨ ਦਿਆਂਗੇ। ਉਹ ਕਹਿੰਦੇ ਠੀਕ ਆ।
ਹਾਂ
ਉਹਨਾਂ ਨੂੰ ਤਹਿਸੀਲਦਾਰ ਸਾਹਿਬ ਨਾਲ ਗੱਲ ਕਰਾਤੀ, ਉਹਨਾਂ ਕਿਹਾ ਆ ਜਾਓ, ਚਲੇ ਗਏ ਆ। ਤੇ ਅਸੀਂ ਆਪਣਾ ਜਿਹੜਾ ਧਰਨਾ ਲਾਇਆ, ਸੰਘਰਸ਼ ਕੀਤਾ ਸੀ, ਉਹ ਸਾਡਾ ਕਾਮਯਾਬ ਆ ਤੇ ਅਸੀਂ ਹੁਣ ਆਪੋ ਆਪਣੇ ਘਰਾਂ ਨੂੰ ਚੱਲੇ ਆ।
ਹਾਂ
ਉਹ ਵੀ ਚਲੇ ਗਏ ਆ ਤੇ ਅੱਗੇ ਵਾਸਤੇ ਵੀ ਇਹ ਤੋਂ ਵੱਧ ਕਰਾਂਗੇ, ਘੱਟ ਨਹੀਂ। ਕਿਉਂ
ਲਓ ਇਹ ਤੁ- ਤੁਹਾਡਾ ਸੰਘਰਸ਼ ਜਿਹੜਾ ਲਗਾਤਾਰ ਜਾਰੀ ਰਹੂਗਾ ਜਨ।
ਉਹ ਲਗਾਤਾਰ ਜਾਰੀ ਰਹੂਗਾ ਤੇ ਇਹ ਤੋਂ ਵੱਧ ਤੋਂ ਵੱਧ ਅਸੀਂ ਸੰਘਰਸ਼ ਕਰਾਂਗੇ, ਇਹ ਨਹੀਂ ਬਣਨ ਦਿਆਂਗੇ, ਚਾਹੇ ਕਿੱਥੋਂ ਤੱਕ ਵੀ ਸਾਨੂੰ ਜਾਣਾ ਪਵੇ।
ਠੀਕ ਹੈ। ਹਾਂਜੀ ਸਰ, ਕੀ ਨਾਮ ਤੁਹਾਡਾ?
ਸਰ, ਮੈਂ ਸਤਨਾਮ ਸਿੰਘ, ਸਰਪੰਚ ਪਿੰਡ ਅਲੋਦੀਪੁਰ, ਬਲਾਕ kapurthala ਤੋਂ ਬੋਲ ਰਿਹਾ ਜੀ।
ਅੱਜ ਤੁਹਾਡੀ ਸਮੁੱਚੀ ਪੰਚਾਇਤ ਵੱਲੋਂ ਇੱਕ ਵਿਰੋਧ ਪ੍ਰਦਰਸ਼ਨ ਕੀਤਾ ਗਿਆ, ਕਿਸ ਗੱਲ ਨੂੰ ਲੈ ਕੇ ਉਹਦਾ ਵਿਰੋਧ ਪ੍ਰਦਰਸ਼ਨ ਜਤਾਇਆ ਗਿਆ?
ਸਰ, ਜ਼ਿਲ੍ਹਾ ਪ੍ਰਸ਼ਾਸਨ ਤੇ ਮਿਊਨਿਸਪਲ ਕਮੇਟੀ kapurthala ਵੱਲੋਂ ਸਾਡੇ ਪਿੰਡ ਦੀ ਪੰਚਾਇਤੀ ਜ਼ਮੀਨ ਵਿੱਚ ਕੂੜੇ ਦਾ dump ਬਣਾਇਆ ਜਾ ਰਿਹਾ ਸੀਗਾ, ਜਿਹਨੂੰ ਪਿੰਡ ਵਾਸੀਆਂ ਨੇ ਬਿਲਕੁਲ ਪ੍ਰਵਾਨ ਨਹੀਂ ਕੀਤਾ ਤੇ ਅਸੀਂ ਉਸ ਦਾ ਜਿਹੜਾ ਵਿਰੋਧ ਕੀਤਾ। ਸਾਡੀ ਜਿਹੜੀ ਪਿੰਡ ਦੀ ਜ਼ਮੀਨ ਆ ਵਾਹੀਯੋਗ ਆ ਤੇ ਪਿੰਡ ਦੇ ਲੋਕ ਰੈਗੂਲਰ ਉਹਦਾ ਠੇਕਾ ਦੇ ਰਹੇ ਆ ਤੇ ਅਸੀਂ ਉਹ ਜਿਹੜੀ ਜਿਹੜੀ ਵਾਹੀਯੋਗ ਜ਼ਮੀਨ ਉਹ ਬਿਲਕੁਲ dump ਲਈ ਦੇਣ ਨੂੰ ਤਿਆਰ ਨਹੀਂ ਹੈਗੇ।
ਮਤਲਬ ਪ੍ਰਸ਼ਾਸਨ ਜਿਹੜਾ ਵਾ ਸ਼ਾਮਲਾਟ ਜ਼ਮੀਨ ਦੇ ਵਿੱਚ ਅ, ਕੂੜਾ dump ਬਣਾਉਣਾ ਚਾਹੁੰਦਾ?
ਜੀ ਜੀ।
ਤੇ ਮਤਲਬ ਕੀ ਆਪ ਤੁ- ਤੁਹਾਡੇ ਪਿੰਡ ਨੂੰ ਕੀ ਉਹ ਤੋਂ ਸਮੱਸਿਆ ਆ ਸਕਦੀ ਹੈ?
ਸਾਡੇ ਪਿੰਡ ਨੂੰ ਨੇੜੇ ਮੱਖੀ, ਮੱਛਰ, ਗੰਦਗੀ ਫੈਲਣ ਦਾ ਡਰ ਹੈ ਤੇ ਬਿਮਾਰੀਆਂ ਫੈਲਣਗੀਆਂ ਤੇ ਬੱਚੇ ਬਿਮਾਰ ਹੋਣਗੇ, ਸਾਰੇ ਪਿੰਡ ਵਾਸੀ, ਤੇ ਜਿਹੜੀ ਸਮੱਸਿਆ ਦਾ ਕਾਰਨ ਬਣ ਸਕਦੀ ਹੈ।
ਮਤਲਬ ਤੁਹਾਡੀ ਜਿਹੜੀ ਉੱਥੇ ਆਬਾਦੀ ਹੈ ਜਿੱਥੇ ਪ੍ਰਸ਼ਾਸਨ ਬਣਾਉਣਾ ਚਾਹੁੰਦਾ?
ਜੀ ਜੀ ਜੀ, ਆਬਾਦੀ ਹੈ ਸਰ, ਸਾਰੇ ਘਰ ਬਣੇ ਹੋਏ ਆ।
ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕਿਹੜੇ ਕਿਹੜੇ ਵਿਭਾਗ ਤੋਂ ਆਏ ਸੀਗੇ ਅਧਿਕਾਰੀ ਜਿਹੜੇ ਆਏ ਸੀ?
ਸਰ, ਮਿਊਨਿਸਪਲ ਕਮੇਟੀ ਤੋਂ ਆਏ ਸੀ ਤੇ ਰੈਵਨਿਊ ਡਿਪਾਰਟਮੈਂਟ ਤੋਂ, ਤਹਿਸੀਲ ਵਿਭਾਗ ਤੋਂ ਆਏ ਸੀ ਬੰਦੇ।
ਜਦੋਂ ਤੁਹਾਡੇ ਵੱਲੋਂ ਵਿਰੋਧ ਕੀਤਾ ਗਿਆ ਕਿ ਫਿਰ ਉਹਨਾਂ ਨੂੰ ਕੀ ਵਿਸ਼ਵਾਸ ਦਿਵਾਇਆ ਗਿਆ ਜੀ?
ਉਹਨਾਂ ਵੱਲੋਂ ਵਿਸ਼ਵਾਸ ਅਸੀਂ ਤੇ ਕਿਹਾ ਵੀ ਅਸੀਂ ਕੋਈ ਵੀ ਜ਼ਬਾਨੀ ਜਾਂ ਲਿਖਤੀ ਕੋਈ ਵੀ ਕਮਿਟਮੈਂਟ ਨਹੀਂ ਕੀਤੀ ਕਿਸੇ ਡਿਪਾਰਟਮੈਂਟ ਨਾਲ ਵੀ ਜ਼ਮੀਨ ਦੇਣ ਦੀ, ਤੇ ਜੇ ਤੁਹਾਡੇ ਕੋਲ ਕੋਈ ਸਾਡੇ ਵੱਲੋਂ ਲਿਖਤੀ ਬਿਆਨ ਦਿੱਤਾ ਹੋਇਆ ਤੇ ਸਾਨੂੰ ਦੱਸੋ, ਜੇ ਤੁਹਾਨੂੰ ਕੋਈ ਸਰਕਾਰ ਨੇ ਲਿਖਤੀ ਆਰਡਰ ਕੀਤੇ ਉਹ ਦਿਖਾ ਦਿਓ। ਉਹਨਾਂ ਕਿਹਾ ਸਾਡੇ ਕੋਲ ਕੋਈ ਵੀ ਲਿਖਤੀ ਨਹੀਂ ਹੈਗਾ, ਇਹ ਸਿਰਫ ਇੱਕ ਟਰਾਇਲ ਸੀਗਾ ਤੇ ਉਹ ਟਰਾਇਲ ਅਸੀਂ ਵਾਪਸ ਕਰ ਲਿਆ।
ਮਤਲਬ ਤੁਸੀਂ ਅ, ਇਸੇ ਤਰ੍ਹਾਂ ਹੀ ਵਿਰੋਧ ਪ੍ਰਦਰਸ਼ਨ ਜਾਰੀ ਰੱਖੋਗੇ ਕਿ ਤੁਹਾਡੀ ਸਹਿਮਤੀ ਹੋ ਸਕਦੀ ਹੈ ਇਸ ਚੀਜ਼ ਨੂੰ ਲੈ ਕੇ?
ਸਰ, ਅਹ, ਸ- ਸਾਡੀ ਸਹਿਮਤੀ ਜਾਰੀ ਹੋਣ ਦਾ ਕੋਈ ਬਣਦਾ ਨਹੀਂ ਕਾਰਨ, ਕਿਉਂਕਿ ਰੈਗੂਲਰ ਪਟੇ ਹੋ ਰਿਹਾ ਪਿੰਡ ਦੀ ਜ਼ਮੀਨ ਵਿੱਚ ਤੇ ਖੇਤੀ ਹੋ ਰਹੀ ਹੈ। ਬਹੁਤੇ ਗਰੀਬ ਪਰਿਵਾਰ ਹੈ, ਕਿਸੇ ਕੋਲ ਇੱਕ ਕਿੱਲਾ ਜ਼ਮੀਨ ਦਾ, ਅੱਧਾ ਕਿੱਲਾ, ਦੋ ਦੋ ਕਨਾਲ ਵਾਲੇ ਵੀ ਪਰਿਵਾਰ ਹੈਗੇ ਜਿਹੜੇ ਉੱਥੇ ਆਪਣੀ ਖੇਤੀਬਾੜੀ ਕਰਕੇ ਪਰਿਵਾਰ ਪਾਲਦੇ ਪਏ।
ਕਿੰਨੇ ਏਕੜ ਦੀ ਪ੍ਰਸ਼ਾਸਨ ਮੰਗ ਕਰ ਰਿਹਾ ਸੀਗਾ?
ਪ੍ਰਸ਼ਾਸਨ ਲਗਭਗ ਦਸ ਤੋਂ ਪੰਦਰਾਂ ਖੇਤ ਡੰਪਿੰਗ ਵਾਸਤੇ ਚਾਹੀਦੇ ਆ ਸਰ।
ਤੁਹਾਡੀ ਜਿਹੜੀ ਸਮੁੱਚੀ ਜ਼ਮੀਨ ਹੈ ਵਾਹੀਯੋਗ ਆ?
ਵਾਹੀ ਯੋਗ ਹੈ ਸਰ।
ਇਸ ਨੂੰ- ਗੱਲ ਨੂੰ ਲੈ ਕੇ ਤੁਹਾਡੇ ਵੱਲੋਂ ਇਸ ਚੀਜ਼ ਨੂੰ ਇਗਨੋਰ ਕੀਤਾ ਗਿਆ?
ਹਾਂਜੀ, ਪਿੰਡ ਵਾਸੀ ਬਿਲਕੁਲ ਨਹੀਂ ਚਾਹੁੰਦੇ ਤੇ ਮੈਨੂੰ ਵੀ ਪਿੰਡ ਦੇ ਨਾਲ ਸਹਿਯੋਗ ਕਰਨਾ ਪੈਣਾ। ਮੈਂ ਪਿੰਡ ਦਾ ਹੀ ਸਰਪੰਚ ਹਾਂ, ਪਿੰਡ ਵਾਸੀਆਂ ਨੇ ਮੈਨੂੰ ਬਣਾਇਆ।
ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਪੰ- ਪੰਜਾਬ ਸਰਕਾਰ ਤੋਂ ਮੈਂ ਅਪੀਲ ਕਰਦਾ ਪੰਜਾਬ ਸਰਕਾਰ ਨੂੰ ਵੀ ਇਹ ਮੇਰੇ ਪਿੰਡ ਦੀ ਸ਼ਾਮਲਾਟ ਜ਼ਮੀਨ ਵਿੱਚ ਬਿਲਕੁਲ ਕੂੜੇ ਦਾ dump ਨਾ ਬਣਾਇਆ ਜਾਵੇ।
ਔਰ ਕਿਹੜੇ ਡਿਪਾਰਟਮੈਂਟ ਤੋਂ ਤੁਸੀਂ?
ਮੈਂ ਸਰ ਸਰਬਜੀਤ ਸਿੰਘ, ਖੇਤਰ ਕਨਗੋ, ਹਲਕਾ ਖਾਲੂ, ਤੇ ਮੈਨੂੰ ਤਹਿਸੀਲਦਾਰ ਸਾਹਿਬ ਵੱਲੋਂ ਹੁਕਮ ਹੋਇਆ ਸੀ ਵੀ ਇਹਨਾਂ ਨੰਬਰ ਕਿਤਨਾ ਦੀ ਨਿਸ਼ਾਨਦੇਹੀ ਕਰਨੀ ਹੈ।
ਇਹ ਕਿਹੜੇ ਪਿੰਡ 'ਚ ਹੈ ਜੀ?
ਇਹ ਅਲਾਉਦੀਪੁਰ ਤੋਂ।
ਇਹ ਕਿਸ ਅਹ, ਮਕਸਦ ਨੂੰ ਲੈ ਕੇ ਇਹਦੀ ਨਿਸ਼ਾਨਦੇਹੀ ਹੋਣੀ ਸੀਗੀ?
ਟ੍ਰੀਟਮੈਂਟ ਪਲਾਂਟ ਲਾਉਣਾ ਹੋਵੇ, ਸੀਵਰੇਜ ਲਾਉਣਾ ਪਲਾਂਟ।
ਓਕੇ ਜੀ।
ਪਰ ਉਹ ਪਿੰਡ ਵਾਲਿਆਂ ਨੇ ਉਹਦਾ ਵਿਰੋਧ ਕੀਤਾ, ਇਸ ਕਰਕੇ ਕੰਮ
ਮਤਲਬ ਠੀਕ ਹੈ ਜੀ, ਪ- ਪੰਚਾਇਤ ਨੇ ਕੋਈ ਸਹਿਮਤੀ ਨਹੀਂ ਦਰਸਾਈ?
ਨਹੀਂ ਸਰ, ਇਸ ਸੰਬੰਧੀ ਅਸੀਂ ਉੱਚ ਅਧਿਕਾਰੀ ਨੂੰ ਇਨਫੋਰਮ ਕਰਤਾ।
ਠੀਕ ਹੈ ਜੀ।